ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਖਰ ਦੇ ਵਿੱਚ। ਖੋਖਰ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਇਹ ਮਿੱਤਰੋ, ਤੇ ਇਹ ਪਿੰਡ ਜਿਹੜਾ ਵੱਡਾ ਪਿੰਡ ਹੈ ਇੱਕ, ਜਿਹੜਾ ਹਰੀ ਨੌ ਤੋਂ ਹਰੀਕੇ ਕਲਾਂ ਤੋਂ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ, ਸ਼ਗਨਪ੍ਰੀਤ ਬਾਈ ਦਾ ਨਾਮ ਆ, ਤੇ ਇੱਕ ਕੱਟੀ ਵਿਕਾਊ ਆ ਬਾਈ ਦੇ ਕੋਲੇ ਬੂਰੀ ਨੀਲੀ ਰਾਵੀ ਦੀ। ਕੱਲੀ ਬੂਰੀ ਨੀਲੀ ਰਾਵੀ ਦੀ ਨਹੀਂ ਮਿੱਤਰੋ, ਇਹ ਬੂਰੇ ਨੀਲੀ ਰਾਵੀ ਨਾਰਲੀ ਬੁੱਲ ਦੀ ਆ। ਬਾਈ ਦੇ ਕੋਲੇ ਸੀਮਨ ਸਟਰਾ ਹੈਗਾ। ਇੱਕ ਬੇਨਤੀ ਵੀਡੀਓ ਤੋਂ ਪਹਿਲਾਂ ਕਰਦਾ ਵਾਂ ਵੀ ਮੈਂ ਅੱਜ ਪਿਛਲੇ ਜਿਹੇ ਦਿਨਾਂ ਦੇ ਵਿੱਚ ਇੱਕ ਰੋਲੇ ਪਏ ਤੋਂ ਬਾਅਦ ਮੈਂ ਇਹ ਚੀਜ਼ ਆਪਦੇ ਦਿਲ ਦੇ ਵਿੱਚ ਨੋਟ ਕਰ ਲਈ ਆ ਕਿ ਜਿਹੜੀ ਡਿਟੇਲ ਮਾਲਕ ਦੱਸੂਗਾ ਸੀਮਨ ਦੀ, ਕਿਉਂਕਿ ਮੈਨੂੰ ਅਗਲੇ ਨੇ ਸੱਦਿਆ ਹੁੰਦਾ, ਮੈਂ ਉਹ ਚੀਜ਼ ਬੋਲਣੀ ਆ ਜਿਹੜੀ ਮਾਲਕ ਨੇ ਦੱਸੀ ਹੁੰਦੀ ਆ। ਜੇ ਮੈਂ ਆਪਦੇ ਕੋਲੋਂ ਬਣਾ ਕੇ ਬੋਲਾਂ, ਉਸ ਚੀਜ਼ ਦਾ ਮੈਂ ਦੇਣਦਾਰ ਹੋਊਂਗਾ, ਲੇਕਿਨ ਜਿਹੜੀ ਚੀਜ਼ ਮਾਲਕ ਨੇ ਬਾਈ ਸਾਂਭੀ ਆ, ਕੀਤੀ ਆ, ਵੱਡੀ ਕੀਤੀ ਆ, ਪਾਲੀ ਆ, ਜਦੋਂ ਮਾਲਕ ਦੇ ਕੋਲੇ ਪੁਖਤਾ ਪ੍ਰੂਫ ਆ, ਫਿਰ ਮੈਨੂੰ ਬੋਲਣ ਦੇ ਵਿੱਚ ਕੋਈ ਹਰਜ ਨਹੀਂ। ਜਿਹੜੇ ਝੂਠੇ ਬੰਦੇ ਆ, ਉਹ ਮੇਰੇ ਤੋਂ ਦੂਰ ਰਿਹਾ ਕਰੋ। ਬੇਸ਼ੱਕ ਆਪਾਂ ਨੂੰ ਜੇ ਆਪਣੇ ਚੈਨਲ ਦੇ ਉੱਤੇ ਝੂਠ ਮਾਰ ਕੇ ਵੀਡੀਓ ਬਣਵਾਉਣੀ ਆ ਵੀ ਲੈ ਕੇ ਮੱਝ ਮੁੱਲ ਕੇ ਤੋਂ ਤੇ ਦੱਸਣੀ ਆ ਉਹਦੇ ਘਰ ਦੀ ਤੇ ਬਾਅਦ 'ਚ ਸੀਮਨਾਂ ਦੀ ਬਣਾ ਕੇ ਵੇਚਣੀ, ਉਹ ਬੇਸ਼ੱਕ ਆਪਾਂ ਨੂੰ ਨਾ ਸੱਦਿਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਆਪਾਂ ਝੂਠ ਤੋਂ ਬਹੁਤ ਨਫ਼ਰਤ ਕਰਦੇ ਆ ਮਿੱਤਰੋ। ਆਓ ਕਰਦੇ ਆ ਆਪਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸ਼ਗਨ ਬਾਈ ਕਿਰੇ ਠੀਕ ਠਾਕ ਸਾਰੇ?
ਵਧੀਆ ਵਧੀਆ ਜੀ।
ਚੜ੍ਹਦੀ ਕਲਾ ਦੇ ਵਿੱਚ ਆ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਠੀਕ ਆ। ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਭਰਾ।
ਨਾਮ ਸ਼ਗਨਪ੍ਰੀਤ, ਪਿੰਡ ਖੋਖਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ ਵੀਰੇ। ਸ਼ਗਨ ਬਾਈ, ਘਰ ਤਾਂ ਆਪਣਾ ਪਿੰਡ ਦੇ ਵਿੱਚ ਆ ਗਿਆ ਹਨਾ?
ਹਾਂਜੀ ਹਾਂਜੀ ਹਾਂਜੀ, ਹਰਨੀ ਦਾ।
ਠੀਕ ਆ। ਅੱਛਾ ਸ਼ਗਨਪ੍ਰੀਤ ਵੀਰੇ, ਜਿਹੜੀ ਕੱਟੀ ਆਪਾਂ ਵੇਚਣੀ ਹੈ, ਇਹਦੀ ਉਮਰ ਕਿੰਨੀ ਆ ਵੀਰੇ?
ਇਹਦੀ ਸਵਾ ਕੁ ਸਾਲ, ਡੇਢ ਗੇੜਾ ਸਾਲ ਤੋਂ ਉੱਤੇ ਆ ਜਾਣੀ ਕਿ।
ਸਾਲ ਤੋਂ ਉੱਤੇ ਹੀ ਆ ਹੈ। ਠੀਕ ਆ।
ਹਾਂਜੀ ਹਾਂਜੀ, ਇਹਦੀ ਆਪਾਂ ਮਾਂ ਸੇਲ ਕਰਤੀ ਸੀ, ਕੱਟੀ ਲਾ ਲਈ।
ਅੱਛਾ, ਇਹਦੀ ਮਾਂ ਸੇਲ ਕਰਤੀ ਸੀ। ਠੀਕ ਆ ਵੀਰੇ।
ਹਾਂ,
ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਚੌਦਾਂ ਪੰਦਰਾਂ ਕਿਲੋ ਸੀ ਜਾਣੀ ਕਿ।
ਠੀਕ ਆ ਵੀਰੇ।
ਹਾਂ,
ਤੇ ਇਹ ਆਪ ਕਿਹੜੇ ਸੀਮਨ ਦੀ ਆ ਗਈ ਵੀਰੇ?
ਇਹ ਬੂਰਾ ਨਾਲ ਲਈ।
ਬੂਰੇ ਨਾਰਲੀ ਦੀ। ਘਰੇ ਟੀਕਾ ਹੱਥੀ ਭਰਾਇਆ ਤੂੰ?
ਹਾਂਜੀ ਹਾਂਜੀ ਹਾਂਜੀ, ਘਰੇ ਹੱਥੀ ਆਪਾਂ ਸਾਰੀਆਂ ਮੱਝਾਂ ਦਾ, ਇਹਦੇ ਵੀ ਬੂਰਾ ਨਾਲ ਲਈ ਦੇ ਭਰਾਇਆ ਬਾਈ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਟੀਕਾ ਬਾਈ ਦੇ ਕੋਲੇ ਹੈਗਾ ਮਿੱਤਰੋ, ਦੇਖ ਸਕਦੇ ਸੀਮਨ ਬਾਈ ਸਾਂਭੀ ਬੈਠਾ ਵਾ।
ਹਾਂਜੀ।
ਆਹ ਚੀਜ਼ ਹੁੰਦੀ ਹੈ। ਝੋਲੀ ਝਾਲੀ ਕੱਟੀ ਦੀ ਬੜੀ ਕਮਾਲ ਆ ਯਾਰ ਹਨਾ।
ਹੂੰ।
ਇੱਕ ਗੱਲ ਤਾਂ ਹੈਗੀ ਆ, ਚੀਜ਼ ਐਂਡ ਬਣੂਗੀ ਕੱਟੀ ਹਨਾ।
ਹਾਂਜੀ ਹਾਂਜੀ ਬਾਈ, ਪਸ਼ੂ ਜ਼ਿਆਦੇ ਕਰਕੇ ਮੈਂ ਤਾਂ ਹੀ ਸੇਲ ਕਰਦਾ ਨਹੀਂ, ਅੱਖ ਦਾ ਇਰਾਦਾ ਸੀਗਾ।
ਹੂੰ, ਠੀਕ ਆ ਵੀਰੇ, ਠੀਕ ਆ।
ਹਾਂ, ਤਾਂ ਹੀ ਚੰਗਾ ਟੀਕਾ ਭਰਾਇਆ।
ਜਾਨਵਰ ਜ਼ਿਆਦੇ ਹੋ ਗਏ ਵੀਰੇ। ਆ ਵੀ ਨਹੀਂ। ਲੈ ਵੀ ਮਿੱਤਰੋ, ਬੂਰੇ ਨਾਰਲੀ ਦੀ ਧੀ ਆ ਤੇ ਤੁਸੀਂ ਵਡਭਾਗੇ ਹੋ ਜਿਹੜਾ ਭਰਾ ਵੀ ਖਰੀਦੂਗਾ। ਇਹ ਨਹੀਂ ਹੈਗਾ ਵੀ ਤੁਹਾਨੂੰ ਫੇਕ ਹੋਊਗੀ, ਕਨਫਰਮ ਜਾਣਕਾਰੀ ਮਾਲਕ ਨੇ ਦਿੱਤੀ ਹੈ। ਜਿਹੜਾ ਸੀਮਨ ਸਾਂਭਿਆ ਹੋਇਆ ਬਾਈ ਨੇ, ਕਾਗਜ਼ੀ ਚਮੜੀ ਆ, ਜਿਆਦਾ ਜਮਾ ਕੱਟੀ ਦੀ ਮਣਕੀ ਅੱਖ ਆ, ਬਾਕਮਾਲ ਬਾਡੀ ਸਟਰਕਚਰ ਆ ਕੱਟੀ ਦਾ। ਜਿਹੜਾ ਬੰਦਾ ਲੈ ਜਾਊਗਾ, ਯਾਦਗਾਰੀ ਚੀਜ਼ ਘਰੇ ਤਿਆਰ ਹੋ ਜਾਊਗੀ। ਸੂਲ ਤੇ ਨਿਸ਼ਾਨ, ਪੈਰ ਤੇ ਨਿਸ਼ਾਨ, ਮਗਰਲੇ ਮੂਹਰਲੇ ਤੇ ਹੈ ਨਹੀਂ ਹਨਾ ਵੀਰੇ? ਹਾਂ, ਨੋਹਾਂ ਤੇ ਹੋ ਸਕਦਾ ਜਿਵੇਂ ਮੱਥੇ ਫੁੱਲ।
ਮੂਰਲਿਆਂ ਤੇ ਹੈ ਨਹੀਂਗਾ, ਮਗਰਲਿਆਂ ਤੇ।
ਬਾਕੀ ਝੋਟੀ ਚੰਗੀ ਲਈ ਪੁੱਤ, ਝੋਲੀ ਵਿਖਾਈ ਜਾਂਦੀ ਤੇ ਰੂਹ ਨਾਲ, ਬਹੁਤ ਚੰਗੀ ਝੋਟੀ ਆ ਯਾਰ ਬਾਈ। ਅੱਛਾ ਰੇਟ ਵੀਰੇ ਕੀ ਕਰੇਗਾ ਯਾਰ ਇਹਦਾ?
ਰੇਟ ਆਪਾਂ ਬਾਈ ਦੇਣ ਲੈਣ ਵਾਲਾ ਪੰਤਾਲੀ ਹਜ਼ਾਰ ਹੀ ਕਰਦੇ ਆ ਆਪਾਂ।
ਦੇਣ ਲੈਣ ਨਾ ਕਰਦੀ ਮੈਂ ਤਾਂ ਨਾ ਵੇਚਣ ਵਾਲੀ ਗੱਲ ਕਰਦੀ ਹਾਂ ਨਾ, ਘਾਟੇ ਬਾਟੇ ਕਰਦੇ ਕੰਮ ਨਿਬੇੜ ਦੇ ਬਸ।
ਹਾਂਜੀ, ਕੋਈ ਮੌਕੇ ਤੇ ਮਾੜਾ ਮੋਟੀ ਬਾਹਲਾ ਨਹੀਂ ਹੁੰਦਾ ਬਾਈ।
ਜਿੱਥੇ ਜਦੋਂ ਤੂੰ ਯਾਰ ਜਿੱਥੇ ਤੂੰ ਹਜ਼ਾਰ ਪੰਜ ਸੌ ਛੋੜ ਕਰਨੀ, ਉਹ ਗੱਲ ਹੀ ਦੱਸ ਦੇ ਮੈਨੂੰ। ਹਾਂ ਨਾ
ਆਪਾਂ ਚੁਤਾਲੀ ਹਜ਼ਾਰ ਦੀ ਦੇ ਦਾਂਗੇ ਕੀ।
ਬਸ ਤੂੰ ਕਿਆ ਚਾਲੀ ਇਕਤਾਲੀ ਦੀ ਵੇਚਦਾ ਦੇ ਲੋ, ਉੱਥੇ ਜੇ ਬਣ ਜੂ ਗੱਲ, ਚੱਲ ਕੋਈ ਨਾ। ਠੀਕ ਆ। ਲੈ ਵੀ ਮਿੱਤਰੋ, ਬਾਕਮਾਲ ਝੋਟੀ ਆ। ਅੱਛਾ ਆ ਮੈਂ ਕਿੰਨਾ ਦੁੱਧ ਦੇ ਦਿੰਦੀ ਆ ਵੀਰੇ?
ਇਹ ਛੇ ਕਿਲੋ ਦਾ ਦਹੀਂ ਡੰਗ ਦਾ, ਪਹਿਲਾ ਸੂਆ ਸੂਈ ਆ।
ਡੰਗ ਦਾ ਪਹਿਲਾ ਸੂਈ ਸੂਈ ਆ ਇਹ। ਇਹ ਕਿਹੜੇ ਦੀ ਧੀ ਆ?
ਹਾਂਜੀ ਹਾਂਜੀ। ਇਹ ਆਪਾਂ ਤਾਂ ਲਈ ਸੀ ਰਿਸ਼ਤੇਦਾਰਾਂ ਤੋਂ ਕੱਟੀ। ਇਹਦੇ ਹੁਣ ਟੈਂਕ ਬੋਲ ਦਾ ਟੀਕਾ ਭਰਾਈ, ਅੰਦਰ ਖੜੀ ਇਹਦੀ ਕੱਟੀ ਟੈਂਕ ਬੋਲ।
ਇਹਦੀ ਕੱਟੀ ਹੈ ਬਾਕਮਾਲ ਆਈ ਕੱਟੀ ਚੰਗੀ ਆਈ
ਹਾਂਜੀ ਹਾਂਜੀ, ਇਹਦਾ ਬੂਰੀ ਨਾਲ ਲਈ ਦਾ ਅੰਦਰ ਖੜੀ ਕੱਟੀ, ਇਹਦੇ ਬੂਰਾ ਨਾਲ ਹੀ ਇਹਦੇ ਭਰਾ ਸੀ ਕੱਟੀ ਆ।
ਇਹਦੇ ਬਾਰੇ। ਠੀਕ ਹੈ, ਮੰਨ ਲਾ ਨੀਲੀ ਰਾਵੀ ਦਾ ਤੂੰ ਕਰ ਰਿਹਾ ਉਹਦਾ ਸ਼ੌਂਕ ਪੂਰਾ ਹੈ ਨਾ।
ਹਾਂਜੀ ਹਾਂਜੀ, ਆਪਦੇ ਟੀਕੇ ਭਰਾ ਕੇ ਆਪਦੀ ਬਰੀਡ ਹੀ ਤਿਆਰ ਕਰੀ।
ਕਿਆ ਬਾਤ ਆ, ਕਿਆ ਬਾਤ। ਸ਼ਗਨ ਬਾਈ ਨੰਬਰ ਦੇਈ ਵੀਰੇ ਆਪਣਾ ਕਿੰਨਾ ਜੀ?
ਅਠਾਨਵੇਂ ਸੱਤ ਸਤਾਹਠ ਜੀ ਸਤੱਤਰ ਸੱਤ ਪੈਂਹਠ, ਅਠਾਨਵੇਂ ਸੱਤ ਸਤਾਹਠ ਸਤੱਤਰ ਸੱਤ ਪੈਂਹਠ।
ਇੱਕ ਵਾਰੀ ਹੋਰ ਆਉਣ ਦੇ ਵੀਰੇ ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਤੁਸੀਂ ਗੱਲਬਾਤ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਖੋਖਰਾ, ਜ਼ਿਲ੍ਹਾ ਮੁਕਤਸਰ ਸਾਹਿਬ।